ਬੀਜੇਪੀ ਦਾ ਪ੍ਰਧਾਨ ਕਹਿੰਦਾ ਵੀ ਕਾਹਤੇ ਡਿਬੇਟ ਕਰਨੀ ਹੈ? ਪੰਦਰਾਂ ਲੱਖ ਤੇ ਨਾ ਕਰੀਏ, ਦੋ ਕਰੋੜ ਨੌਕਰੀਆਂ ਹਰੇਕ ਸਾਲ ਉਹਤੇ ਨਾ ਕਰੀਏ, ਕਰਜ਼ਾ ਮਾਫ ਸਾਰਾ ਉਹਤੇ ਨਾ ਕਰੀਏ, ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲਓ ਡਿਬੇਟ, ਉਹਨੂੰ ਕਹੋ ਆ ਜਾਓ, ਕੋਈ ਨਹੀਂ।
ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜੀ ਜਿਹੀ ਪਿੱਲੀ ਇਹ ਨਾ ਪਾਈ, ਆਹ ਆਲੂ ਥੋੜਾ ਜਿਹਾ ਪਿੰਗਾ ਜਿਹਾ ਲੱਗਦਾ ਇਹ ਨਾ ਪਾਈ। ਮੱਝਾਂ ਖਰੀਦਣ ਵੇਲੇ, ਪਸ਼ੂ ਖਰੀਦਣ ਵੇਲੇ ਤੋਂ ਤਾਂ ਮੁਕਤਸਰ ਦੀ ਮੰਡੀ ਲੱਗਦੀ ਹੈ ਵੱਡੀ, ਉਹਦੀ ਨਸਲ ਪੁੱਛਦੇ ਆ, ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ ਮੱਝਾਂ ਦਾ, ਘੋੜਿਆਂ ਦਾ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹ ਹੀ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ, ਐਂ ਪਾਈ ਗਏ।
ਵੈਸੇ ਹੀ ਆਉਣਾ ਸੀ, ਜੇ ਹੜ੍ਹ ਨਾ ਵੀ ਆਏ ਹੁੰਦੇ ਤਾਂ ਵੀ ਹਰੇਕ ਕੇਂਦਰ ਸਰਕਾਰ ਹਰੇਕ ਸਟੇਟ ਨੂੰ ਉਹ ਹਿੱਸਾ ਦਿੰਦੀ ਹੈ ਉਹਨਾਂ ਸਕੀਮਾਂ ਦਾ, ਉਹਨਾਂ ਸਕੀਮਾਂ ਦਾ ਪੈਸੇ ਹੀ ਕਹੀ ਜਾਂਦੇ ਇਹਨੂੰ ਹੁਣ ਤੁਸੀਂ ਸੋਲਾਂ ਸੌ ਕਰੋੜ ਚੋਂ ਕੱਟ ਲਓ, ਉਹ ਤਾਂ ਊਂ ਵੀ ਆਉਣਾ ਸੀਗਾ ਜੀ। ਤੁਸੀਂ ਜਿਹੜਾ ਸਪੈਸ਼ਲ ਪੈਕੇਜ ਦੇ ਕੇ ਗਏ ਸੀ ਉਹ ਤਾਂ ਦੇ ਦਿਓ। ਅੱਛਾ, ਕੱਲਾ ਆਪਣਾ ਨਹੀਂ, ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ ਗਿਆ ਸੀ, ਹਿਮਾਚਲ ਵਾਲਾ ਵੀ ਇਹੀ ਰੋਣਾ ਰੋਂਦਾ ਸੀ, ਕਹਿੰਦਾ ਸਾਡੇ ਤਾਂ ਆਪ ਨਹੀਂ ਆਏ ਪੰਦਰਾਂ ਸੌ ਕਰੋੜ।
ਪਲੀਜ਼ ਜੀ, ਆਹ ਮਹਿੰਦੀ ਵਾਲਾ ਮੈਟਰ ਬੰਦ ਕਰੋ। ਮਹਿੰਦੀ ਅਗਰ ਆਪਾਂ ਕਿਸੇ ਦੇ ਘਰੇ ਦਿੰਨੇ ਆ ਤੇ ਉਹਨਾਂ ਨੇ ਅਗਰ ਲਵਾਤੀ ਹੈ ਤਾਂ ਇਹ 'ਚ ਕੋਈ ਗੁਨਾਹ ਤਾਂ ਉਹਨਾਂ ਨੇ ਕਰ ਨਹੀਂ ਦਿੱਤਾ। ਮਹਿੰਦੀ ਵਾਲੀ ਗੱਲ ਤਾਂ ਐਵੇਂ, ਮੈਂ ਕੋਈ ਵਿਆਹ ਵੀ ਨਹੀਂ ਕਰਵਾਇਆ, ਮੇਰੇ ਪਿਓ ਜੇਲ੍ਹ 'ਚ ਆ।
ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ ਚ ਆ ਜਾਂਦਾ ਹੈ, ਉਹਨੂੰ ਤਾਂ ਕੁਝ ਕਹਿੰਦੇ ਨਹੀਂ, ਤੇ ਜ- ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ। ਹੋ ਕੀ ਗਿਆ ਆਪਾਂ ਨੂੰ? ਮੈਂ ਸਾਰੇ ਸੰਤ ਮਹਾਂਪੁਰਖ, ਸਾਰੀ ਸੰਸਥਾ ਨੂੰ ਬੇਨਤੀ ਕਰਦਾ, ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ, ਆਪਣਿਆਂ ਨੂੰ ਨਹੀਂ ਪਛਾਣਦੇ।
ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਉਹ ਨਹੀਂ ਮੰਨੇ। ਉਹ ਕਹਿੰਦੇ ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ। ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ?